ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਕੱਲ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਸੀ ਤੇ ਉਸ ਤੋਂ ਪਹਿਲਾਂ ਹੀ ਕਈ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਉੱਥੇ ਹੀ ਰਾਜ ਸਿੰਘ ਖਾਲਸਾ ਦੇ ਨਾਲ ਵੀ ਇਸੇ ਤਰ੍ਹਾਂ ਹੋਇਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਅਤੇ ਉਹਨਾਂ ਨੇ ਕਿਹਾ ਹੈ ਕਿ ਹਮੇਸ਼ਾ ਹੀ ਸਿੱਖਾਂ ਦੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਆਇਆ ਤੇ ਅੱਜ ਜੋ ਪੰਜਾਬ ਦੇ ਲਈ ਆਵਾਜ਼ ਉੱਠ ਰਹੀ ਹੈ, ਉਸ ਨੂੰ ਲੈ ਕੇ ਵੀ ਭਾਨਾ ਸਿੱਧੂ ਦੇ ਨਾਲ ਇਸੇ ਤਰ੍ਹਾਂ ਹੋ ਰਿਹਾ ਹੈ ਤੇ ਜਿਸ ਨੂੰ ਲੈ ਕੇ ਰਾਜ ਸਿੰਘ ਖਾਲਸਾ ਨੇ ਲਗਾਤਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ।
3 ਤਰੀਕ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ, ਉੱਥੇ ਜ਼ਰੂਰ ਪਹੁੰਚਣਾ ਆਪਾਂ ਨੇ ਸਾਰਿਆਂ ਨੇ। ਅੱਜ ਜੋ ਕੁਝ ਹੋਇਆ ਕੋਈ ਵੱਡੀ ਗੱਲ ਨਹੀਂ, ਇਹ ਹੁੰਦਾ ਹੀ ਆਇਆ, ਸਰਕਾਰਾਂ ਕਰਦੀਆਂ ਆਈਆਂ ਨੇ। ਸੋ ਸਾਰਿਆਂ ਨੇ ਡਟ ਕੇ ਬਾਈ, ਸਾਰਿਆਂ ਨੇ ਡਟ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਭਾਵੇਂ ਕਿ ਆਪਣੇ ਲਾਠੀਆਂ ਲਾਉਣ, ਭਾਵੇਂ ਕਿ ਆਪਾਂ ਨੂੰ ਟੌਰਚਰ ਕਰਨ, ਪਰ ਕਦੇ ਘਬਰਾਇਓ ਨਾ ਬਾਈ। ਇਹ ਜ਼ਬਰ ਨੇ ਇੱਕ ਨਾ ਇੱਕ ਦਿਨ ਮੁੱਕਣਾ ਬਾਈ। ਜ਼ਬਰ ਜ਼ਰੂਰ ਮੁੱਕਦਾ ਹੁੰਦਾ, ਜੋ ਅੱਜ ਦੀ ਸਰਕਾਰ ਕਰ ਰਹੀ ਹੈ, ਕਦੇ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਕੇ ਗਈਆਂ ਨੇ। ਸੋ ਅੱਜ ਭਾਵੇਂ ਮੌਜੂਦਾ ਸਰਕਾਰ ਜੋ ਸਾਡੇ ਮੁੱਖ ਮੰਤਰੀ ਨੇ ਉਹ ਜ਼ਬਰ ਕਰ ਰਹੇ ਨੇ, ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਸਬਰ ਜਿਹੜਾ ਹੈਗਾ ਉਹ ਜਿੱਤਦਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਨਜ਼ਰਬੰਦ ਕਰ ਲਿਆ ਸੀ, ਪਰ ਬਾਲੀਆਂ ਥਾਣੇ ਦੇ ਵਿੱਚ ਅਸੀਂ ਨਜ਼ਰਬੰਦ ਸੀ। ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਵਧੀਆ ਮਤਲਬ ਹੈਂਡਲ ਕੀਤਾ, ਕੁਛ ਨਹੀਂ ਕਿਹਾ, ਡਰਿਓ ਨਾ। ਜੋ ਪਰਸੋਂ ਦਾ ਪ੍ਰੋਗਰਾਮ ਹੈ ਇਹ ਡਰਾਉਣ ਦੇ ਲਈ ਕੀਤਾ ਗਿਆ ਸੀ ਕਿ ਜੋ ਨੌਜਵਾਨੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਜੇ। ਡਰਿਓ ਨਾ, ਬਿਲਕੁਲ ਘਬਰਾਇਓ ਨਾ। ਜਦੋਂ ਸੰਘਰਸ਼ ਵਿੱਢੇ ਜਾਂਦੇ ਨੇ ਤਾਂ ਐਦਾਂ ਦੀਆਂ ਗੱਲਾਂ ਬਾਈ ਹੁੰਦੀਆਂ ਹੁੰਦੀਆਂ ਨੇ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜੋ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਪੈਦਾ ਹੋਈ ਹੈ, ਜੋ ਅੱਜ ਤੱਕ ਸੰਘਰਸ਼ ਤੌਰ ਤੇ ਲੜਦੀ ਰਹੀ ਹੈ। ਇਸ ਕਰਕੇ ਬਾਈ ਸੰਘਰਸ਼ ਦਿੱਲੀ ਵੀ ਕੀਤਾ ਸੀ ਤੇ ਜਿੱਤ ਕੇ ਆਏ ਸੀ। ਇਸ ਕਰਕੇ ਸੰਘਰਸ਼ ਲਾਮਬੰਦ ਹੋ ਕੇ ਕਰਨਾ ਹੈ, ਸੰਘਰਸ਼ ਚੰਗੇ ਤਰੀਕੇ ਨਾਲ ਕਰਨਾ ਹੈ, ਸੰਘਰਸ਼ ਐ ਲਾ ਲਓ ਵੀ ਸਬਰ ਦੇ ਨਾਲ ਜਾਣਾ ਹੈ, ਭਾਵੇਂ ਕਿ ਬੈਰੀਗੇਟ ਲਾ ਦੇਣ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੁੰਦੇ ਆ, ਉੱਪਰੋਂ ਹਦਾਇਤਾਂ ਹੁੰਦੀਆਂ ਨੇ। ਇਸ ਕਰਕੇ ਬਾਈ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਬਾਈ ਭਾਨੇ ਸਿੱਧੂ ਦੀ ਹਮਾਇਤ ਦੇ ਲਈ ਤਿਆਰ ਰਹੋ। ਪਰਸੋਂ ਦਾ ਪ੍ਰੋਗਰਾਮ ਹੈ, ਪਰਸੋਂ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨੀ ਹੈ, ਸੋ ਉੱਥੇ ਆਪਾਂ ਸਾਰਿਆਂ ਨੇ ਪਹੁੰਚਣਾ। ਸੋ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਉਹਨਾਂ ਨੂੰ ਮੈਂ ਕਹਿਦਾ ਕਿ ਮੈਂ ਬਿਲਕੁਲ ਠੀਕ ਹਾਂ, ਤੁਹਾਡਾ ਬਹੁਤ ਧੰਨਵਾਦ। ਜੇ ਇਸੇ ਤਰ੍ਹਾਂ ਹਰ ਇੱਕ ਦੀ ਪਿੱਠ ਤੇ ਖੜੋਗੇ ਤਾਂ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਬੋਲਣ ਵਾਲੇ ਆ ਉਹ ਇੱਥੇ ਜਿਉਂਦੇ ਰਹਿਣਗੇ। ਨਹੀਂ ਪਹਿਲਾਂ ਸਾਡੇ ਨਾਲ ਕੀ ਕੁਝ ਹੋਇਆ ਇਹ ਵੀ ਸਭ ਨੂੰ ਪਤਾ ਹੀ ਹੈ। ਇਸ ਕਰਕੇ ਇਹ ਚਾਲਾਂ ਹੁੰਦੀਆਂ ਨੇ, ਚਾਲਾਂ ਹੁੰਦੀਆਂ ਨੇ ਡਰਾਉਣ ਦੀਆਂ, ਧਮਕਾਉਣ ਦੀਆਂ, ਨੌਜਵਾਨੀ ਨੂੰ ਪਿੱਛੇ ਤੋਰਨ ਦੀਆਂ। ਸੋ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਬੜੇ ਲਾਮਬੰਦ ਹੋ ਕੇ ਬੜੇ ਤਰੀਕੇ ਦੇ ਨਾਲ ਆਪਾਂ ਨੇ ਜਾਣਾ, ਅੱਗੇ ਨੂੰ ਵਧਣਾ, ਜਿਵੇਂ ਦਿੱਲੀ ਨੂੰ ਵਧੇ ਸੀ।
ਇਸ ਕਰਕੇ ਬਾਈ ਭਾਨਾ ਸਿੱਧੂ ਦੀ ਰਿਹਾਈ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋ ਚੁੱਕਿਆ ਹੈ, ਕਿੰਨਾ ਤਸ਼ੱਦਦ ਹੋਇਆ ਹੈ। ਜੇ ਅੱਜ ਆਪਾਂ ਘਰਾਂ ਦੇ ਵਿੱਚ ਬਹਿ ਗਏ ਤਾਂ ਫਿਰ ਆਉਣ ਵਾਲੇ ਸਮੇਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਇਆ ਕਰਨਗੀਆਂ, ਲਾਹਨਤਾਂ ਪਾਇਆ ਕਰਨਗੀਆਂ। ਬਾਈ ਲੜ ਲਓ ਅੱਜ ਜੇ ਲੜ ਹੁੰਦਾ, ਬਚਾ ਲਓ ਜੇ ਪੰਜਾਬ ਦੇ ਨੌਜਵਾਨ ਬਚਾ ਹੁੰਦੇ ਆ। ਇਸ ਕਰਕੇ ਇਹੀ ਬੇਨਤੀਆਂ ਦੇ ਲਈ ਮੈਂ ਤੁਹਾਡੇ LIVE ਆਇਆ ਸੀ ਕਿ ਸਾਨੂੰ ਅੱਜ ਨਜ਼ਰਬੰਦ ਕਰ ਲਿਆ ਸੀ, ਪਰ ਹੋਇਆ ਕੁਝ ਨਹੀਂ। ਐਵੇਂ ਡਰਿਓ ਨਾ, ਕਿਉਂਕਿ ਜਦੋਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਪਾਉਣਾ ਹੁੰਦਾ ਤਾਂ ਇਦਾਂ ਦੇ ਕੰਮ ਹੁੰਦੇ ਆ। ਅੱਜ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕਰਵਾ ਦਿੱਤਾ ਪ੍ਰਸ਼ਾਸਨ ਨੇ, ਪਰ ਜਿਹੜਾ ਤਿੰਨ ਵਾਲਾ ਪ੍ਰੋਗਰਾਮ ਹੈ ਬਾਈ ਉਹਦੇ ਵਿੱਚ ਵੱਧ ਚੜ ਕੇ ਆਇਓ। ਕਿਰਪਾ ਕਰਕੇ ਘਰਾਂ ਦੇ ਵਿੱਚ ਨਾ ਬਹਿ ਜਿਓ ਵੜ ਕੇ, ਕਿਤੇ ਮਨਾਂ ਦੇ ਵਿੱਚ ਖਿਆਲ ਨਾ ਲਿਆਇਓ ਕਿ ਪਤਾ ਨਹੀਂ ਨਜ਼ਰਬੰਦ ਕਰ ਲੈਣਗੇ ਜਾਂ ਸਾਨੂੰ ਫੜ ਲੈਣਗੇ। ਬਾਈ ਕੁਝ ਨਹੀਂ ਹੁੰਦਾ, ਆਪਾਂ ਕਿਹੜਾ ਕੋਈ ਯਾਰ ਕੋਈ ਕਤਲ ਕੀਤਾ, ਆਪਾਂ ਤਾਂ ਇੱਕ ਬੰਦੇ ਨੂੰ ਛੁਡਾ ਰਹੇ ਹਾਂ ਜਿਹੜਾ ਪੰਜਾਬ ਦੀ ਗੱਲ ਕਰਦਾ, ਜੋ ਪੰਜਾਬ ਨਾਲ ਲੜ ਰਿਹਾ ਹੈ। ਇਸ ਕਰਕੇ ਜੇ ਇਸੇ ਤਰ੍ਹਾਂ ਆਪਾਂ ਉਹਨਾਂ ਬੰਦਿਆਂ ਪਿੱਛੇ ਖੜਦੇ ਰਹੇ ਤਾਂ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ। ਬਾਈ ਪੰਜਾਬ ਰੰਗਲਾ ਪੰਜਾਬ ਬਣਾਉਣਾ ਤਾਂ ਸੰਘਰਸ਼ੀਲ ਹੋਣਾ ਜ਼ਰੂਰੀ ਹੈ, ਸੰਘਰਸ਼ੀਲ ਹੋਣਾ ਜ਼ਰੂਰੀ ਹੈ। ਸੋ 3 ਤਰੀਕ ਵਾਲੇ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਅੱਜ ਵਾਲਾ ਇਹ ਸਭ ਕੁਝ ਹੋਇਆ, ਜਿੱਥੇ ਜਿੱਥੇ ਜਿਹੜੇ ਭਰਾ ਸੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਕਰਕੇ ਬਾਈ ਪ੍ਰਸ਼ਾਸਨ ਉਹ ਵੀ ਮੁੰਡੇ ਸਾਡੇ ਨੇ, ਮੈਂ ਪਹਿਲਾਂ ਵੀ Video ਦੇ ਵਿੱਚ ਕਹਿੰਦਾ ਰਹਿਣਾ ਕਿ ਉਹ ਸਾਡੇ ਭਰਾ ਨੇ, ਪਰ ਉਹਨਾਂ ਦੇ ਹੱਥ ਬੰਨੇ ਹੁੰਦੇ ਆ। ਉਹਨਾਂ ਨੂੰ ਜਿਵੇਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੇ ਉਵੇਂ ਹੀ ਕਰਨਾ ਹੁੰਦਾ, ਉਵੇਂ ਹੀ ਕਰਨਾ ਹੁੰਦਾ। ਡਰੋ ਨਾ, ਘਬਰਾਓ ਨਾ, ਤਿੰਨ ਵਾਲੇ ਤਰੀਕ ਦੀਆਂ ਤਿਆਰੀਆਂ ਕਰੋ, ਪਿੰਡ ਪਿੰਡ ਜਾ ਕੇ ਹੋਕਾ ਦਿਓ ਤੇ ਵੱਧ ਚੜ ਕੇ ਬਾਈ, ਵੱਧ ਚੜ ਕੇ ਤਿੰਨ ਵਾਲੇ ਪ੍ਰੋਗਰਾਮ ਦੇ ਵਿੱਚ ਪਹੁੰਚੋ। ਇੰਨੀਆਂ ਕੁ ਬੇਨਤੀਆਂ ਨੇ। ਮੈਂ ਚੜ੍ਹਦੀ ਕਲਾ ਦੇ ਵਿੱਚ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਾਂਗੇ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। 3 ਤਰੀਕ ਨੂੰ ਆਜੋ ਬਾਈ, ਮਿਲਦੇ ਆ ਸੰਗਰੂਰ।